ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਗਿਆਰ੍ਹਵਾਂ ਪਰਿਮਾਪ ਅਤੇ ਖੇਤਰਫਲ, ਅਭਿਆਸ ਨੰਬਰ ਗਿਆਰਾਂ ਪੁਆਇੰਟ ਦੋ ਤੇ ਇਹਦਾ ਪਹਿਲਾ ਸਵਾਲ ਜਿਹੜਾ ਬੱਚਿਓ ਅਸੀਂ ਇਸ ਵੀਡੀਓ ਵਿੱਚ ਕਰਾਂਗੇ ਤੇ ਇਸ ਸਵਾਲ ਨੂੰ ਦੋ ਵਿਧੀਆਂ ਰਾਹੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਦੇ ਦੋਨੋਂ ਭਾਗਾਂ ਨੂੰ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀ ਇੱਕ ਕਿਤਾਬ ਹੋਰ, ਇਹ ਦੋ ਪਲੇਲਿਸਟਾਂ ਹੋਰ ਹੈਗੀਆਂ। ਤੁਸੀਂ ਚੈਨਲ ਤੇ ਜਾਓ ਤੇ ਪਲੇਲਿਸਟ ਤੇ ਟੈਪ ਕਰੋ, ਉੱਥੇ ਤੁਹਾਨੂੰ ਮਿਲੇਗੀ ਇੱਕ ਹੈਗੀ ਸੱਤਵੀਂ ਵਿਗਿਆਨ। ਇੱਕ ਉਹ ਦੇਖੋ, ਉਹ 'ਚ ਦੋ ਚੈਪਟਰ ਹੋ ਗਏ ਨੇ ਪੂਰੇ ਤੇ ਕੰਮ ਚੱਲਦਾ ਪਿਆ। ਇੱਕ ਹੈਗੀ ਹੈ ਬੱਚਿਓ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੇਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਦੋ ਨੂੰ, ਸੱਤਵੀਂ ਵਿਗਿਆਨ ਅਤੇ ਸੈਵਨਥ ਇੰਗਲਿਸ਼ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਸੋ ਬੱਚੋ ਆ ਦੇਖੀਏ, ਪਹਿਲਾ ਸਵਾਲ ਹੈ, ਇਹਦੇ ਦੋ ਭਾਗ ਨੇ। ਪਹਿਲਾ ਸਵਾਲ ਜੋ ਉਹਦਾ ਸਿਰਲੇਖ ਹੈ, ਕਹਿੰਦੇ ਇਕਾਈ ਵਰਗ ਦੀ ਗਿਣਤੀ ਕਰਕੇ ਹੇਠ ਦਿੱਤੇ ਚਿੱਤਰਾਂ ਦੇ ਖੇਤਰਫਲ ਦਾ ਅਨੁਮਾਨ ਲਗਾਓ। ਅਨੁਮਾਨ ਲਗਾਉਣਾ ਹੈ, ਮਤਲਬ ਕਿ ਜਿਹੜਾ ਜਵਾਬ ਆਏਗਾ ਉਹ ਲਗਭਗ ਆਏਗਾ, ਅਨੁਮਾਨਿਤ ਸਾਡਾ ਜਵਾਬ ਆਏਗਾ, ਠੀਕ ਹੈ। ਸੋ ਪਹਿਲਾ ਭਾਗ ਅਸੀਂ ਕਰਦੇ ਹਾਂ। ਪਹਿਲੇ ਭਾਗ ਵਿੱਚ ਇਹ ਵਾਲਾ ਬੱਚੋ ਚਿੱਤਰ ਹੈਗਾ ਤੇ ਜਿਹੜਾ ਗੁਲਾਬੀ ਹਿੱਸਾ ਹੈ ਵਾਲਾ, ਇਹਦਾ ਅਸੀਂ ਖੇਤਰਫਲ ਪਤਾ ਕਰਾਉਣਾ ਹੈ ਚਿੱਤਰ ਦਾ, ਠੀਕ ਹੈ ਨਾ। ਸੋ ਗ੍ਰਾਫ ਪੇਪਰ ਬਣਿਆ ਜਿਹਦੇ 'ਚ ਵਰਗ ਬਣੇ ਹੋਏ ਨੇ। ਸੋ ਇੱਕ ਵਰਗ ਦਾ ਖੇਤਰਫਲ ਇੱਕ ਵਰਗ ਇਕਾਈ ਹੈਗਾ, ਠੀਕ ਹੈ। ਸੋ ਪੂਰੀ ਤਰ੍ਹਾਂ ਘਿਰੇ ਵਰਗਾਂ ਦੀ ਗਿਣਤੀ। ਸੋ ਪਹਿਲੇ ਤੇ ਬੱਚਿਓ ਇਹਦੇ ਵਿੱਚ ਦੇਖਾਂਗੇ, ਜਿਹੜਾ ਇਹ ਆਪਣਾ ਉਹ ਦੇਖ ਲਓ, ਜਿੱਥੇ ਆਇਤ ਬਣਦਾ ਹੋਵੇ ਨਾ ਆਇਤ, ਪਹਿਲੇ ਉੱਥੇ ਗਿਣਤੀ ਕਰੋ। ਇਹ ਦੇਖੋ ਇੱਕ ਦੋ ਤਿੰਨ ਚਾਰ ਤੇ ਪੰਜ, ਇੱਕ ਦੋ ਤਿੰਨ ਚਾਰ ਪੰਜ। ਫਿਰ ਇੱਥੇ ਗਿਣੀਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ। ਸੋ ਸਤਾਰਾਂ ਪੰਜੇ ਪਚਾਸੀ। ਸੋ ਇੱਥੇ ਤੱਕ ਹੋ ਗਏ ਬੱਚਿਓ, ਇਹ ਜਿਹੜੇ ਵਰਗ ਬਣ ਗਏ ਇੱਥੇ ਤੱਕ, ਇਹ ਵਾਲੇ ਆਇਤ ਵਿੱਚ ਇਹ ਬਣ ਗਏ ਪਚਾਸੀ ਤੇ ਜਮ੍ਹਾਂ ਤੇਤੀ ਹੈ ਇੱਥੋਂ ਬਣੇ ਨੇ, ਇੱਥੋਂ ਗਿਣ ਲਵੋ ਇੱਕ ਦੋ ਤਿੰਨ ਚਾਰ ਪੰਜ ਛੇ, ਫਿਰ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, ਫਿਰ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ, ਫਿਰ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇ ਤੇਤੀ। ਇਹ ਪੂਰੇ ਬਣ ਗਏ ਨਾ। ਸੋ ਪਚਾਸੀ ਜਮ੍ਹਾਂ ਤੇਤੀ ਇੱਕ ਸੌ ਅਠਾਰਾਂ ਪੂਰੇ ਵਰਗ ਹੋ ਗਏ। ਫਿਰ ਅੱਧੇ ਤੋਂ ਵੱਧ ਘਿਰੇ ਵਰਗਾਂ ਦੀ ਗਿਣਤੀ ਅੱਠ। ਉਹ ਬੱਚੇ ਜਿਹੜੇ ਅੱਧੇ ਤੋਂ ਵੱਧ ਹੈਗੇ ਨੇ, ਹੁਣ ਦੇਖੋ ਇਹ ਅੱਧੇ ਤੋਂ ਵੱਡਾ ਹੈਗਾ ਇੱਕ, ਫਿਰ ਇਹ ਦੋ, ਠੀਕ ਹੈ ਨਾ, ਫਿਰ ਇਹ ਤਿੰਨ, ਇਹ, ਇਹ ਘੱਟ ਹੈਗਾ ਤਿੰਨ, ਇਹਦਾ ਇਹ ਚਾਰ, ਇਹਦੇ ਪੰਜ, ਇਹਦਾ ਛੇ, ਇਹਦਾ ਅੱਠ ਹੈਗੇ ਨੇ, ਠੀਕ ਹੈ। ਤੁਸੀਂ ਦੇਖ ਲਿਓ ਇੱਕ ਵਾਰ ਆਪਣੇ ਆਪ ਕਰਕੇ ਤੇ ਆਪਣੀ ਤਸਵੀਰ ਕਿਤਾਬ 'ਚੋਂ ਦੇਖ ਕੇ। ਸੋ ਜਿਹੜੇ ਬੱਚੇ ਅੱਧੇ ਤੋਂ ਵੱਧ ਘਿਰੇ ਆਉਣਗੇ ਉਹਨਾਂ ਦੀ ਗਿਣਤੀ ਜਿੰਨੀ ਹੋਏਗੀ ਉਹਨੂੰ ਪੂਰੇ ਨੂੰ ਉਹਨੂੰ ਪੂਰਨ ਵਰਗ ਮੰਨਿਆ ਜਾਏਗਾ। ਪੂਰਨ ਮੰਨੇ ਜਾਣ ਵਾਲੇ ਵਰਗ ਜਿਹੜੇ ਅੱਧੇ ਤੋਂ ਵੱਧ ਹੈਗੇ ਨੇ, ਅੱਧੇ ਤੋਂ ਵੱਧ ਘਿਰੇ ਹੋਏ ਨੇ ਅੱਠ, ਤੇ ਅੱਧੇ ਤੋਂ ਘੱਟ ਘਿਰੇ ਵਰਗ ਨੇ ਸੱਤ। ਜਿਹੜੇ ਅੱਧੇ ਤੋਂ ਘੱਟ ਹੈਗੇ ਨੇ, ਜਿੱਦਾਂ ਹੁਣ ਇਹ ਦੇਖੋ ਜਿਹੜਾ ਇਹ ਛੋਟਾ ਹੈ ਵਾਲਾ ਅੱਧੇ ਤੋਂ ਘੱਟ ਹੈਗਾ, ਇੱਕ ਹੈ ਅੱਧੇ ਤੋਂ ਘੱਟ ਹੈ, ਇੱਕ ਇਹ ਵੀ ਅੱਧੇ ਤੋਂ ਘੱਟ ਹੈਗਾ, ਇਹ ਵੀ ਅੱਧੇ ਤੋਂ ਘੱਟ ਹੈ, ਛੋਟਾ ਤ੍ਰਿਭੁਜ ਬਣਿਆ ਹੋਇਆ। ਇਹਨਾਂ ਨੂੰ ਅਸੀਂ ਨਾ ਮੰਨੇ ਜਾਣ ਵਾਲੇ ਵਰਗ ਗਿਣਨਾ ਤੇ ਇਹਨੂੰ ਕੀ ਲਾਂਗੇ? ਸਿਫਰ। ਜਿਹੜੇ ਅੱਧੇ ਤੋਂ ਵੱਧ ਨੇ ਉਹਨੂੰ ਪੂਰਾ ਵਰਗ ਗਿਣਨਾ ਹੈ, ਜਿਹੜੇ ਅੱਧੇ ਤੋਂ ਘੱਟ ਘੇਰੇ ਨੇ ਉਹਨਾਂ ਨੂੰ ਇਹ ਵਰਗ ਨਹੀਂ ਮੰਨਣਾ, ਸਿਫਰ। ਠੀਕ ਹੈ। ਸੋ ਕੁੱਲ ਵਰਗਾਂ ਦੀ ਗਿਣਤੀ ਜੋ ਮੰਨੇ ਗਏ ਹਨ, ਮੰਨੇ ਜਾਣੇ ਹਨ, ਉਹ ਕਿੰਨੇ ਹੋਣਗੇ? ਇੱਕ ਸੌ ਅਠਾਰਾਂ ਜਮਾ ਅੱਠ ਤੇ ਜਮਾ ਸਿਫਰ। ਸੋ ਇੱਕ ਸੌ ਅਠਾਰਾਂ ਜਮਾ ਅੱਠ ਜਮਾ ਸਿਫਰ ਬਰਾਬਰ ਇੱਕ ਸੌ ਛੱਬੀ। ਕੁੱਲ ਇੱਕ ਸੌ ਛੱਬੀ ਵਰਗ ਹੋ ਗਏ। ਹੁਣ ਇੱਕ ਵਰਗ ਦਾ ਖੇਤਰਫਲ ਬਰਾਬਰ ਇੱਕ ਵਰਗ ਇਕਾਈ। ਸੋ ਇੱਕ ਸੌ ਛੱਬੀ ਵਰਗਾਂ ਦਾ ਖੇਤਰਫਲ, ਇੱਕ ਨੂੰ ਇੱਕ ਸੌ ਛੱਬੀ ਨਾਲ ਗੁਣਾ ਕਰਾਂਗੇ, ਇੱਕ ਸੌ ਛੱਬੀ ਗੁਣਾ ਇੱਕ ਇੱਕ ਸੌ ਛੱਬੀ ਹੁੰਦਾ, ਬਰਾਬਰ ਇੱਕ ਸੌ ਛੱਬੀ ਵਰਗ ਇਕਾਈਆਂ। ਇਸ ਤਰ੍ਹਾਂ ਚਿੱਤਰ ਦਾ ਖੇਤਰਫਲ ਬਰਾਬਰ ਇੱਕ ਸੌ ਛੱਬੀ ਵਰਗ ਇਕਾਈਆਂ ਲਗਭਗ, ਇੱਥੇ ਬਰੈਕਟ 'ਚ ਲਿਖ ਦਿਓ ਲਗਭਗ, ਠੀਕ ਹੈ ਨਾ। ਸੋ ਕਿਉਂਕਿ ਅਸੀਂ ਇੱਥੇ ਅੰਦਾਜ਼ਾ ਲਗਾ ਰਹੇ ਹਾਂ ਨਾ, ਜਿਹੜੇ ਅੱਧੇ ਤੋਂ ਵੱਧ ਘੇਰੇ ਨੇ ਉਹਨਾਂ ਨੂੰ ਅਸੀਂ ਪੂਰਨ ਵਰਗ ਲਿਆ, ਜਿਹੜੇ ਅੱਧੇ ਤੋਂ ਘੱਟ ਘੇਰੇ ਨੇ ਅਸੀਂ ਉਹਨਾਂ ਨੂੰ ਕੋਈ ਵਰਗ ਮੰਨਿਆ ਨਹੀਂ, ਉਹਨਾਂ ਨੂੰ ਗਿਣਿਆ ਨਹੀਂ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਹੜਾ ਅੱਧੇ ਤੋਂ ਘੱਟ ਹੈਗਾ ਤੇ ਜਿਹੜਾ ਉੱਥੇ ਅੱਧੇ ਤੋਂ ਜ਼ਿਆਦਾ ਹੈਗਾ, ਉਹ ਆਪਸ ਵਿੱਚ ਇੱਕ ਦੂਜੇ ਨੂੰ ਮਤਲਬ ਕਿ ਕੈਂਸਲ ਕਰ ਦੇਣਗੇ, ਠੀਕ ਹੈ ਨਾ, ਇੱਕ ਦੂਜੇ ਨੂੰ ਕੱਟ ਦੇਣਗੇ। ਉੱਥੇ ਅੱਧੇ ਤੋਂ ਜ਼ਿਆਦਾ ਹੈਗਾ, ਉੱਥੇ ਅੱਧੇ ਤੋਂ ਘੱਟ ਹੈਗਾ। ਸੋ ਇਸ ਤਰ੍ਹਾਂ ਕਰਕੇ ਬੱਚਿਓ ਅਸੀਂ ਇਹ ਇੱਕ ਸੌ ਛੱਬੀ ਵਰਗ ਇਕਾਈਆਂ ਆ ਗਿਆ। ਹੁਣ ਬੱਚਿਓ ਇੱਕ ਹੋਰ ਤਰੀਕਾ ਬੜਾ ਵਧੀਆ ਹੈ, ਜੋ ਜ਼ਿਆਦਾ ਵਧੀਆ ਹੈ, ਉਹਨਾਂ ਤੁਹਾਨੂੰ ਗਿਣਤੀ ਵੀ ਸੌਖੀ ਹੋ ਜਾਏਗੀ ਤੇ ਕੰਮ ਸੌਖਾ ਹੋ ਜਾਏਗਾ ਤੇ ਉਹ ਜ਼ਿਆਦਾ ਐਕੂਰੇਟ ਹੈਗਾ। ਅਸੀਂ ਦੂਜੀ ਵਿਧੀ ਨਾਲ ਕਰਦੇ ਹਾਂ ਹੁਣ। ਇਹ ਦੂਜੀ ਵਿਧੀ, ਦੂਜੀ ਵਿਧੀ ਵਿੱਚ ਬੱਚਿਓ ਕੀ ਕਰੀਦਾ ਹੈ ਕਿ ਜਿਹੜਾ ਚਿੱਤਰ ਹੈਗਾ ਉਹਨੂੰ ਆਇਤ ਦਾ ਰੂਪ ਦੇ ਦੇਣਾ ਹੈ। ਇਹ ਦੇਖੋ ਆਇਤ ਦਾ ਰੂਪ ਮੈਂ ਕਿੱਦਾਂ ਦੇਤਾ, ਐਫ ਜੀ ਇੱਥੇ ਮੈਂ ਇਹ ਨਾਂ ਦੇ ਦਿੱਤੇ ਪਹਿਲੇ, ਇੱਥੇ F E D C E G A B, ਇਹ ਨਾਂ ਤੁਸੀਂ ਵੀ ਦੇਣੇ ਨੇ ਕੋਨਿਆਂ ਤੇ, ਜਿੱਥੇ ਸ਼ਿਖਰ ਬਣੇ ਹੋਏ ਨਾ ਉੱਥੇ ਨਾਂ ਦੇ ਦੇਵੋ ਕੋਈ ਵੀ, ਏ ਬੀ ਸੀ ਡੀ ਆਪਣੇ ਹਿਸਾਬ ਨਾਲ। ਤੇ ਮੈਂ ਇੱਥੇ ਇੱਦਾਂ ਇੱਥੋਂ ਦੀ ਏ ਲਿਆ, ਇੱਥੋਂ ਵੀ ਬੀ ਲਿਆ, ਸੀ ਲਿਆ, ਫਿਰ ਇੱਥੇ ਡੀ ਲਿਆ, ਈ ਲਿਆ, ਐਫ ਜੀ ਲੈ ਲਿਆ। ਤੇ ਮੈਂ ਕਿਹਾ ਐਫ ਜੀ ਨੂੰ ਸੀ ਤੱਕ ਵਧਾਓ। ਐਫ ਜੀ ਜਿਹੜਾ ਹੈਗਾ ਇਹਨੂੰ ਜਿਹੜੇ, ਕਿਉਂਕਿ ਲਾਈਨਾਂ ਬਣੀਆਂ ਹੋਈਆਂ, ਵਰਗ ਬਣੇ ਹੋਏ ਨੇ, ਇੱਥੇ ਮੈਂ ਇਹ ਲਾਈਨ ਦੇ ਨਾਲ ਡੋਟਡ ਦਾ ਜੋੜ ਦਿੱਤੀ, ਜਿਹੜੀ ਦਾਣੇਦਾਰ ਲਾਈਨ ਹੈਗੀ ਹੈ ਉਹਨਾਂ ਮੈਂ ਇਹਦਾ ਵਧਾਤਾ। ਫਿਰ ਮੈਂ ਅਗਲਾ ਕੰਮ ਕੀ ਕੀਤਾ, ਏ ਬੀ ਅਤੇ ਬੀ ਸੀ ਖਿੱਚ ਕੇ ਆਇਤ ਏ ਬੀ ਸੀ ਜੀ ਬਣਾਓ। ਇਹ ਏ ਬੀ ਅਤੇ ਬੀ ਸੀ ਇਹ ਖਿੱਚ ਕੇ ਇਹ ਇਹ ਵੀ ਬਣੀ ਹੋਈ ਹੈ ਲਾਈਨ, ਦੇਖੋ ਬਣੀ ਹੋਈ ਹੈ, ਇਹਦੇ ਤੇ ਮੈਂ ਦਾਣੇਦਾਰ ਲਾਈਨ ਬਣਾਤੀ, ਇੱਥੇ ਮੈਂ ਇਹ ਦਾਣੇਦਾਰ ਲਾਈਨ ਬਣਾਤੀ। ਇਹਦੇ ਨਾਲ ਬੱਚਿਓ ਇੱਕ ਸਾਡਾ ਆਇਤ ਬਣ ਗਿਆ ਏ ਬੀ ਸੀ ਜੀ, ਆਇਤ ਬਣ ਗਿਆ। ਹੁਣ ਬੱਚਿਓ ਆਇਤ ਦੇ ਵਿੱਚ ਵਰਗ ਗਿਣਨੇ ਬੜੇ ਹੀ ਸੌਖੇ ਨੇ। ਲੰਬਾਈ ਚੌੜਾਈ, ਲੰਬਾਈ 'ਚ ਦੇਖੋ ਕਿੰਨੇ ਵਰਗ ਨੇ, ਚੌੜਾਈ 'ਚ ਦੇਖੋ ਕਿੰਨੇ ਵਰਗ ਨੇ, ਦੋਨਾਂ ਨੂੰ ਗੁਣਾ ਕਰ ਦਿਓ। ਇਹ ਤੁਸੀਂ ਹੁਣ ਦੇਖੋਗੇ ਤੇ ਬੜਾ ਸੌਖਾ ਹੋ ਜਾਏਗਾ। ਤੇ ਹੁਣ ਧਿਆਨ ਕੀ ਰੱਖਣਾ ਬੱਚਿਓ, ਆਇਤ ਦਾ ਜਿਹੜਾ ਕਰਨ ਹੁੰਦਾ ਹੈ, ਆਇਤ ਦਾ ਜਿਹੜਾ ਕਰਨ ਹੁੰਦਾ ਹੈ ਉਹ ਕੀ ਕਰਦਾ ਹੈ, ਆਇਤ ਨੂੰ ਦੋ ਬਰਾਬਰ ਤ੍ਰਿਭੁਜਾਂ ਵਿੱਚ ਵੰਡਦਾ ਹੈ। ਦੇਖੋ ਕਰਨ ਏ ਸੀ ਆਇਤ ਏ ਬੀ ਸੀ ਜਿਹਨੂੰ ਦੋ ਬਰਾਬਰ ਦੇ ਤ੍ਰਿਭੁਜਾਂ ਏ ਬੀ ਸੀ ਅਤੇ ਏ ਜੀ ਸੀ ਵਿੱਚ ਵੰਡ ਰਿਹਾ ਹੈ। ਹੁਣ ਇਹਦਾ ਮਤਲਬ ਕੀ ਹੈ ਕਿ ਮੈਂ ਇਸ ਆਇਤ ਵਿੱਚ ਵਰਗ ਗਿਣਾਂਗਾ ਤੇ ਉਹਨੂੰ ਦੋ ਨਾਲ ਤਕਸੀਮ ਕਰ ਦਾਂਗਾ, ਦੋ ਨਾਲ ਭਾਗ ਕਰ ਦਾਂਗਾ ਤੇ ਮੇਰੇ ਕੋਲ ਤ੍ਰਿਭੁਜ ਦੇ ਜਿਹੜੇ ਵਰਗ ਨੇ ਉਹ ਆ ਜਾਣਗੇ ਸਿੱਧੇ ਅੱਧੇ ਕਰਕੇ। ਉਹਦਾ ਮੈਨੂੰ ਫਿਰ ਇਹ ਅੱਧੇ ਤੋਂ ਵੱਧ ਘੇਰੇ, ਅੱਧੇ ਤੋਂ ਘੱਟ ਘੇਰੇ, ਇਹ ਮੈਨੂੰ ਗਿਣਨ ਦੀ ਲੋੜ ਨਹੀਂ ਪਏਗੀ ਤੇ ਮੇਰਾ ਕੰਮ ਬਹੁਤ ਵਧੀਆ ਹੋ ਜਾਏਗਾ। ਹੁਣ ਦੇਖੋ ਅੱਗੇ ਅਸੀਂ ਕਰਦੇ ਹਾਂ ਇਹਨੂੰ।
ਇਹ ਦੇਖੋ, ਆਇਤ ਐਫ ਸੀ ਡੀ ਈ ਵਿੱਚ ਵਰਗਾਂ ਦੀ ਗਿਣਤੀ, ਐਫ ਸੀ ਡੀ ਈ ਵਿੱਚ ਵਰਗਾਂ ਦੀ ਗਿਣਤੀ ਇੱਕ ਦੋ ਤਿੰਨ ਚਾਰ ਪੰਜ, ਤੇ ਇੱਥੇ ਸਤਾਰਾਂ ਹੈਗਾ। ਸੋ ਸਤਾਰਾਂ ਗੁਣਾ ਪੰਜ ਪਚਾਸੀ, ਇਹ ਤੇ ਪੂਰੇ ਵਰਗ ਹੋ ਗਏ। ਲਓ ਜੀ, ਸਿੱਧਾ ਹੀ ਹੋ ਗਿਆ ਸਾਡਾ। ਹੁਣ ਮੈਂ ਇਹ ਵਾਲਾ ਆਇਤ ਲਵਾਂਗਾ। ਆਇਤ ਏ ਬੀ ਸੀ ਵਿੱਚ ਵਰਗਾਂ ਦੀ ਗਿਣਤੀ, ਇਹ ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਥੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਨਹੀਂ ਬਾਰਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਸੱਤੇ ਚੁਰਾਸੀ, ਇਹ ਚੁਰਾਸੀ ਹੋ ਗਏ। ਪਰ ਬੱਚੇ ਮੈਨੂੰ ਪੂਰੇ ਆਇਤ ਦੇ ਵਰਗ ਨਹੀਂ ਚਾਹੀਦੇ, ਮੈਨੂੰ ਤ੍ਰਿਭੁਜ ਦੇ ਚਾਹੀਦੇ ਨੇ। ਤੇ ਇਹ ਕਰਨ ਜਿਹੜਾ ਏ ਸੀ ਹੈ ਬੱਚਿਓ, ਇਹ ਵਰਗ ਨੂੰ ਦੋ ਬਰਾਬਰ ਤ੍ਰਿਭੁਜਾਂ 'ਚ ਵੰਡਦਾ ਪਿਆ। ਸੋ ਇਹਦੇ ਵਰਗ ਕਿੰਨੇ ਹੋ ਜਾਣਗੇ? ਸਿੱਧੇ ਚੁਰਾਸੀ ਦਾ ਅੱਧ ਹੋ ਜਾਏਗਾ। ਸੋ ਤ੍ਰਿਭੁਜ ਏ ਜੀ ਜੀ ਏ ਜੀ ਸੀ, ਤ੍ਰਿਭੁਜ ਏ ਜੀ ਸੀ ਦੇ ਵਿੱਚ ਵਰਗਾਂ ਦੀ ਗਿਣਤੀ ਬਰਾਬਰ ਆਇਤ ਏ ਬੀ ਸੀ ਜੀ ਵਿੱਚ ਵਰਗਾਂ ਦੀ ਗਿਣਤੀ ਦਾ ਅੱਧ। ਜਿਹੜਾ ਇਹ ਆਇਤ ਹੈਗੇ ਨੇ ਇਹਦੇ ਵਰਗਾਂ ਦਾ ਅੱਧ, ਇਹਦੇ ਕਿੰਨੇ? ਚੁਰਾਸੀ, ਚੁਰਾਸੀ ਬਟਾ ਦੋ ਬਤਾਲੀ। ਲਓ ਜੀ, ਮੇਰਾ ਕੁੱਲ, ਹੁਣ ਕੁੱਲ ਵਰਗ ਹੋ ਗਏ ਬੱਚਿਓ ਇਹ ਵਾਲੇ ਏ ਜੀ ਸੀ ਦੇ ਵਰਗ, ਇਹ ਕਿੰਨੇ ਨੇ? ਬਤਾਲੀ, ਤੇ ਇਹ ਕਿੰਨੇ ਨੇ? ਇਹ ਪਚਾਸੀ। ਸੋ ਕੁੱਲ ਵਰਗਾਂ ਦੀ ਗਿਣਤੀ ਪਚਾਸੀ ਜਮ੍ਹਾਂ ਬਤਾਲੀ ਬਰਾਬਰ ਇੱਕ ਸੌ ਸਤਾਈ। ਪਹਿਲੀ ਵਿਧੀ ਨਾਲ ਇੱਕ ਸੌ ਛੱਬੀ ਆਇਆ ਸੀਗਾ, ਇਹ ਇੱਕ ਸੌ ਸਤਾਈ ਆਇਆ, ਇਹ ਜ਼ਿਆਦਾ ਐਕੂਰੇਟ ਹੈਗਾ, ਇਹ ਜ਼ਿਆਦਾ ਵਧੀਆ। ਸੋ ਹੁਣ ਇੱਕ ਵਰਗ ਦਾ ਖੇਤਰਫਲ ਬਰਾਬਰ ਇੱਕ ਵਰਗ ਇਕਾਈ। ਸੋ ਇੱਕ ਸੌ ਸਤਾਈ ਵਰਗਾਂ ਦਾ ਖੇਤਰਫਲ ਬਰਾਬਰ ਇੱਕ ਗੁਣਾ ਇੱਕ ਸੌ ਸਤਾਈ ਬਰਾਬਰ ਇੱਕ ਸੌ ਸਤਾਈ ਵਰਗ ਇਕਾਈਆਂ। ਇਸ ਤਰ੍ਹਾਂ ਚਿੱਤਰ ਦਾ ਖੇਤਰਫਲ ਬਰਾਬਰ ਇੱਕ ਸੌ ਸਤਾਈ ਵਰਗ ਇਕਾਈਆਂ। ਉਹ 'ਚ ਇੱਕ ਸੌ ਛੱਬੀ ਆਇਆ, ਉਹ ਵੀ ਠੀਕ ਮੰਨਿਆ ਜਾਏਗਾ, ਗਲਤ ਨਹੀਂ ਮੰਨਿਆ ਜਾਏਗਾ। ਤੇ ਇਹ ਹੈਗਾ ਇੱਕ ਸੌ ਸਤਾਈ ਕਿਉਂਕਿ ਲਗਭਗ ਹੈ। ਪਰ ਬੱਚਿਓ ਕਿਉਂਕਿ ਇਹ 'ਚ ਅਸੀਂ ਆਇਤ ਨੂੰ ਲੈ ਕੇ ਸਿੱਧਾ ਅਸੀਂ ਦੋ ਨਾਲ ਭਾਗ ਕੀਤਾ, ਇਹ ਜਿਹੜਾ ਤਰੀਕਾ ਹੈ ਇਹ ਜ਼ਿਆਦਾ ਐਕੂਰੇਟ ਹੈ। ਮਤਲਬ ਕਿ ਜੇ ਐਗਜ਼ੈਕਟ ਖੇਤਰਫਲ ਨਾਪਿਆ ਜਾਏਗਾ ਤਾਂ ਇੱਕ ਸੌ ਸਤਾਈ ਦੇ ਜ਼ਿਆਦਾ ਨੇੜੇ ਹੋਏਗਾ, ਇੱਕ ਸੌ ਛੱਬੀ ਦੇ ਘੱਟ ਨੇੜੇ ਹੋਏਗਾ। ਠੀਕ ਹੈ, ਹੁਣ ਦੂਜਾ ਭਾਗ ਕਰੀਏ। ਦੂਜਾ ਭਾਗ ਵੀ ਦੋ ਵਿਧੀਆਂ ਨਾਲ ਕਰਾਂਗੇ ਆਪਾਂ। ਸੋ ਪੂਰੀ ਤਰ੍ਹਾਂ ਘਿਰੇ ਵਰਗਾਂ ਦੀ ਗਿਣਤੀ ਬਰਾਬਰ, ਇੱਕ ਤੇ ਬੱਚੇ ਇਹ ਗਿਣ ਲਵੋ ਸਾਰੇ, ਦੇਖੋ ਪਹਿਲੇ ਇੱਕ ਦੋ ਤਿੰਨ ਚਾਰ, ਫਿਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਚੌਕ ਬੱਤੀ, ਬੱਤੀ ਇਹ ਹੋ ਗਏ। ਫਿਰ ਇਹ ਇਹ ਗਿਆਰਾਂ ਬਣਦੇ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ, ਤੇ ਇੱਕ ਦੋ ਤਿੰਨ ਚਾਰ, ਗਿਆਰਾਂ ਚੌਕ ਚੁਤਾਲੀ, ਤੇ ਇਹ ਬਣ ਗਏ ਬੱਚਿਓ ਵੀਹ ਤੁਹਾਡੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਫਿਰ ਇੱਧਰ ਆ ਗਿਆ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਫਿਰ ਆ ਗਿਆ ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਫਿਰ ਇੱਥੇ ਹੈਗਾ ਅਠਾਰਾਂ ਉੱਨੀ, ਤੇ ਇੱਥੇ ਵੀ ਇੱਕ ਵੀਹ ਬਣੇਗਾ। ਠੀਕ ਹੈ, ਇਹ ਵੀਹ ਬਣ ਗਏ। ਸੋ ਬੱਤੀ ਜਮ੍ਹਾਂ ਚੁਤਾਲੀ ਜਮ੍ਹਾਂ ਵੀਹ ਬਰਾਬਰ ਛਿਆਨਵੇਂ, ਇਹ ਪੂਰਨ ਵਰਗ ਹੋ ਗਏ। ਅੱਧੇ ਘਿਰੇ ਵਰਗਾਂ ਦੀ ਗਿਣਤੀ ਬਰਾਬਰ ਪੰਜ, ਅੱਧੇ ਘਿਰੇ ਜਿਹੜੇ ਅੱਧੇ ਘਿਰੇ ਨੇ ਪੰਜ ਨੇ, ਦੇਖੋ ਇੱਥੋਂ ਦੀ ਹੈ ਕਿਉਂਕਿ ਇਹ ਕਰਨ ਇਹ ਵਰਗਾਂ ਦੇ ਵਿੱਚੋਂ ਜਾ ਰਿਹਾ ਹੈ ਲਾਈਨ। ਸੋ ਇੱਕ ਦੋ ਤਿੰਨ ਚਾਰ ਤੇ ਪੰਜ, ਇਹ ਬੱਚਿਓ ਅੱਧੇ ਘਿਰੇ ਨੇ, ਅੱਧੇ ਘਿਰੇ, ਅੱਧੇ ਤੋਂ ਵੱਧ ਨਹੀਂ ਘਿਰੇ, ਅੱਧੇ ਤੋਂ ਘੱਟ ਨਹੀਂ ਘਿਰੇ। ਸੋ ਸਿੱਧਾ ਅਸੀਂ ਇਹਨਾਂ ਦਾ ਅੱਧ ਕਰ ਦਾਂਗੇ। ਸੋ ਵਰਗਾਂ ਦੀ ਗਿਣਤੀ ਜੋ ਅੱਧੇ ਵਰਗਾਂ ਲਈ ਮੰਨੇ ਜਾਣ।
ਵਰਗਾਂ ਦੀ ਗਿਣਤੀ ਜੋ ਅੱਧੇ ਵਰਗਾਂ ਲਈ ਮੰਨੇ ਜਾਣ ਬਰਾਬਰ ਪੰਜ ਬਟਾ ਦੋ ਬਰਾਬਰ ਦੋ ਪੁਆਇੰਟ ਪੰਜ। ਇਹ ਢਾਈ ਵਰਗ ਬਣ ਗਏ, ਕਿਉਂਕਿ ਅੱਧੇ ਅੱਧੇ ਨੇ ਸਾਰੇ, ਇਹ ਸਿੱਧੇ ਅੱਧੇ ਨੇ, ਅੱਧੇ ਤੋਂ ਘੱਟ ਨਹੀਂ ਹੈਗੇ, ਅੱਧੇ ਤੋਂ ਵੱਧ ਨਹੀਂ ਹੈਗੇ। ਸੋ ਸਿੱਧਾ ਅਸੀਂ ਪੰਜ ਦਾ ਅੱਧ ਕਰ ਦਾਂਗੇ ਦੋ ਪੁਆਇੰਟ ਪੰਜ। ਫਿਰ ਅੱਧੇ ਤੋਂ ਵੱਧ ਘਿਰੇ ਵਰਗਾਂ ਦੀ ਗਿਣਤੀ ਬਰਾਬਰ ਪੰਜ ਹੈਗੀ। ਇੱਥੋਂ ਦੇਖ ਲਓ, ਇੱਕ, ਦੋ, ਫਿਰ ਇੱਥੇ ਹੈਗਾ ਤਿੰਨ, ਫਿਰ ਇੱਥੇ ਹੈਗਾ ਚਾਰ ਤੇ ਇੱਥੇ ਇੱਕ ਹੈਗਾ ਪੰਜ, ਇੱਥੇ ਪੰਜ ਸੀਗਾ, ਠੀਕ ਹੈ। ਇਸੇ ਤਰ੍ਹਾਂ ਅੱਧੇ ਤੋਂ ਘੱਟ ਘਿਰੇ ਵਰਗ ਹੈਗੇ ਨੇ, ਉਹ ਉਹ ਵੀ ਪੰਜ ਹੈਗੇ ਨੇ। ਉਹ ਨਾ ਮੰਨੇ ਜਾਣੇ ਵਾਲੇ ਵਰਗ ਉਹ ਸਿਫਰ ਹੋਣਗੇ। ਇਹ ਦੇਖੋ ਛੋਟੇ ਛੋਟੇ ਇੱਥੇ ਇੱਕ ਇਹ ਰਹਿ ਗਏ ਨੇ ਇੱਥੇ, ਜਿੱਦਾਂ ਇਹ ਅੱਧੇ ਤੋਂ ਘੱਟ ਇੱਕ, ਜਿੱਦਾਂ ਇੱਥੇ ਇੱਕ ਇਹ ਹੋ ਗਿਆ, ਇਹ ਦੋ ਹੋ ਗਿਆ, ਇੱਥੇ ਤਿੰਨ ਹੋ ਗਿਆ, ਚਾਰ ਤੇ ਇੱਥੇ ਕਿਤੇ ਉੱਪਰ ਪੰਜ ਹੈਗਾ। ਸੋ ਨਾ ਮੰਨੇ ਜਾਣ ਵਾਲੇ ਵਰਗ ਹੈ ਬਰਾਬਰ ਸਿਫਰ ਹੈਗੇ ਨੇ। ਸੋ ਕੁੱਲ ਵਰਗਾਂ ਦੀ ਗਿਣਤੀ ਜੋ ਮੰਨੇ ਗਏ ਮੰਨੇ ਜਾਣੇ ਹਨ ਉਹ ਛਿਆਨਵੇਂ ਜਮ੍ਹਾਂ ਦੋ ਪੁਆਇੰਟ ਪੰਜ ਤੇ ਜਮ੍ਹਾਂ ਪੰਜ। ਸੋ ਛਿਆਨਵੇਂ ਜਮ੍ਹਾਂ ਦੋ ਪੁਆਇੰਟ ਪੰਜ ਜਮ੍ਹਾਂ ਪੰਜ ਤੇ ਜਮ੍ਹਾਂ ਸਿਫਰ, ਜਿਹਦਾ ਕੋਈ ਮੁੱਲ ਨਹੀਂ ਹੈਗਾ, ਇਹ ਆ ਗਿਆ ਇੱਕ ਸੌ ਤਿੰਨ ਪੁਆਇੰਟ ਪੰਜ। ਹੁਣ ਇੱਕ ਵਰਗ ਦਾ ਖੇਤਰਫਲ ਬਰਾਬਰ ਇੱਕ ਵਰਗ ਇਕਾਈ। ਇਸ ਤਰ੍ਹਾਂ ਚਿੱਤਰ ਦਾ ਖੇਤਰਫਲ ਬਰਾਬਰ ਜਿੰਨੇ ਵਰਗ ਨੇ ਉਹ ਇੱਕ ਸੌ ਤਿੰਨ ਪੁਆਇੰਟ ਪੰਜ ਵਰਗ ਇਕਾਈਆਂ, ਠੀਕ ਹੈ। ਹੁਣ ਬੱਚੇ ਇੱਦਾਂ ਔਖਾ ਲੱਗਦਾ ਨਾ ਗਿਣਨਾ ਕਈ ਵਾਰ। ਹੁਣ ਅਸੀਂ ਵੀ ਇਹਨੂੰ ਦੂਜੀ ਵਿਧੀ ਨਾਲ ਕਰਾਂਗੇ, ਆਇਤ ਬਣਾ ਕੇ, ਉਹਦੇ ਨਾਲ ਕੰਮ ਬੜਾ ਹੀ ਸੌਖਾ ਹੋ ਜਾਏਗਾ। ਆਓ ਦੇਖੀਏ ਦੂਜੀ ਵਿਧੀ। ਇਹ ਦੇਖੋ ਹੁਣ ਅਸੀਂ ਕੀ ਕੀਤਾ, ਪੀ ਕਿਊ ਨੂੰ ਆਰ ਤੱਕ ਵਧਾ ਕੇ ਆਇਤ ਕਿਊ ਆਰ ਐਸ ਟੀ ਬਣਾਓ। ਇਹ ਪੀ ਕਿਊ ਨੂੰ ਆਰ ਤੱਕ ਵਧਾ, ਇੱਥੇ ਨਾਂ ਦੇ ਦਿੱਤੇ ਪਹਿਲੇ A B C D E, ਸਾਰੇ ਤੁਸੀਂ ਨਾਂ ਦੇ ਦਿਓ ਸ਼ਿਖਰਾਂ ਦੇ। ਤੇ ਫਿਰ ਮੈਂ ਕੀ ਕੀਤਾ, ਇੱਥੇ ਮੈਂ ਪੀ ਕਿਊ ਨੂੰ ਆਰ ਤੱਕ ਵਧਾਇਆ ਤੇ ਆਇਤ ਕਿਊ ਆਰ ਐਸ ਟੀ ਬਣ ਗਿਆ, ਕਿਊ ਆਰ ਐਸ ਟੀ ਬਣ ਗਿਆ, ਠੀਕ ਹੈ। ਹੁਣ A B B C C D D A, ਇਹ ਦੇਖੋ A B B C C D D A, ਫਿਰ ਤੁਹਾਡਾ ਈ ਐਫ ਅਤੇ ਈ ਐਫ ਖਿੱਚ ਕੇ ਆਇਤ ਪੀ ਡੀ ਸੀ ਆਰ, ਇੱਕ ਆਇਤ ਬਣ ਗਈ ਪੀ ਡੀ ਸੀ ਆਰ, ਆਇਤ A E F D, A E F D ਅਤੇ ਆਇਤ ਬੀ ਈ ਐਫ ਸੀ ਬਣਾਓ, ਬੀ ਈ ਐਫ ਸੀ ਬਣਾਓ, ਠੀਕ ਹੈ। ਹੁਣ ਇੱਥੇ ਬੱਚੋ ਕਰਨ ਹੈਗੇ ਨੇ, ਦੇਖੋ ਇਹ ਇਹ ਕਰਨ, ਔਰ ਇਹਨਾਂ ਕੰਮ ਸਾਡਾ ਬੜਾ ਸੌਖਾ ਹੋ ਜਾਏਗਾ। ਹੁਣ ਕਰਨ ਡੀ ਈ ਆਇਤ ਏ ਈ ਐਫ ਡੀ ਨੂੰ ਦੋ ਬਰਾਬਰ ਦੇ ਤ੍ਰਿਭੁਜਾਂ A E D, A E D ਅਤੇ E F D, E E F D ਵਿੱਚ ਵੰਡ ਰਿਹਾ ਹੈ। ਸੋ ਬੱਚਿਓ ਅਸੀਂ ਦੇਖੋ ਹੁਣ ਆਇਤ ਦੇ ਵਰਗ ਗਿਣਨੇ ਬੜੇ ਸੌਖੇ ਹੈਗੇ ਨੇ, ਇੱਥੋਂ ਗਿਣੋ ਤੇ ਇੱਥੋਂ ਗਿਣੋ ਤੇ ਗੁਣਾ ਕਰਕੇ ਤੇ ਸਿੱਧਾ ਦੋ ਨਾਲ ਭਾਗ ਕਰ ਦਿਓ ਤੇ ਸਾਡੇ ਕੋਲ ਇਸ ਤ੍ਰਿਭੁਜ ਦੇ ਇਹ ਵਰਗ ਆ ਜਾਣਗੇ, ਠੀਕ ਹੈ। ਹੁਣ ਇਸੇ ਤਰ੍ਹਾਂ ਅਤੇ ਕਰਨ ਸੀ ਈ ਆਇਤ ਬੀ ਈ ਐਫ ਸੀ ਨੂੰ ਬੀ ਈ ਐਫ ਸੀ ਨੂੰ ਦੋ ਬਰਾਬਰ ਦੇ ਤ੍ਰਿਭੁਜਾਂ B E C, B E C ਅਤੇ ਈ ਐਫ ਸੀ ਅਤੇ ਈ ਐਫ ਸੀ ਵਿੱਚ ਵੰਡ ਰਿਹਾ ਹੈ, ਠੀਕ ਹੈ। ਹੁਣ ਇਹ ਸਾਡਾ ਬੱਚਿਓ ਰਚਨਾ ਤਿਆਰ ਹੋ ਗਈ ਤੇ ਹੁਣ ਅਸੀਂ ਸਾਡਾ ਕੰਮ ਬੜਾ ਸੌਖਾ ਹੋ ਗਿਆ।
ਹੱਲ। ਆਇਤ ਕਿਊ ਆਰ ਐਸ ਟੀ ਵਿੱਚ ਵਰਗਾਂ ਦੀ ਗਿਣਤੀ ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਚੌਕ ਬੱਤੀ, ਠੀਕ ਹੈ ਨਾ। ਅਤੇ ਆਇਤ ਪੀ ਡੀ ਸੀ ਆਰ ਵਿੱਚ ਇੱਥੇ ਅੱਠ ਨੇ, ਇੱਕ ਦੋ ਤਿੰਨ ਗਿਆਰਾਂ ਹੋ ਗਿਆ, ਇਹ ਅੱਠ ਸੀਗੇ ਇੱਥੇ ਤੱਕ, ਅੱਠ ਨੌ ਦਸ ਗਿਆਰਾਂ ਤੇ ਇੱਕ ਦੋ ਤਿੰਨ ਚਾਰ, ਗਿਆਰਾਂ ਚੌਕ ਚੁਤਾਲੀ। ਆਇਤ ਪੀ ਡੀ ਸੀ ਆਰ ਵਿੱਚ ਵਰਗਾਂ ਦੀ ਗਿਣਤੀ ਗਿਆਰਾਂ ਗੁਣਾ ਚਾਰ ਬਰਾਬਰ ਚੁਤਾਲੀ, ਕਿੰਨਾ ਸੌਖਾ ਹੈ। ਆਇਤ A E F D, A ਆਪਣਾ ਏ ਈ ਐਫ ਡੀ ਵਿੱਚ ਕਿੰਨੇ ਹੋਣਗੇ ਬੱਚਿਓ? ਇੱਕ ਦੋ ਤਿੰਨ ਚਾਰ ਪੰਜ ਤੇ ਇੱਕ ਦੋ ਤਿੰਨ ਚਾਰ ਪੰਜ ਛੇ, ਪੰਜ ਛੇ ਤੀਹ, ਛੇ ਪੰਜ ਤੀਹ ਪੂਰੇ ਵਰਗ ਦੇ। ਪਰ ਸਾਨੂੰ ਚਾਹੀਦੇ ਨੇ ਤ੍ਰਿਭੁਜ ਦੇ ਈ ਐਫ ਡੀ। ਤ੍ਰਿਭੁਜ ਈ ਐਫ ਡੀ ਵਿੱਚ ਵਰਗਾਂ ਦੀ ਗਿਣਤੀ ਬਰਾਬਰ ਆਇਤ ਏ ਈ ਐਫ ਡੀ ਵਿੱਚ ਵਰਗਾਂ ਦੀ ਗਿਣਤੀ ਦਾ ਅੱਧ ਬਰਾਬਰ ਤੀਹ ਬਟਾ ਦੋ ਬਰਾਬਰ ਪੰਦਰਾਂ। ਕਿੰਨਾ ਸੌਖਾ ਹੈ ਨਾ। ਇਸੇ ਤਰ੍ਹਾਂ ਤ੍ਰਿਭੁਜ ਈ ਐਫ ਸੀ ਵਿੱਚ ਵਰਗਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ। ਲਓ ਜੀ, ਕਿੰਨੀ ਹੋ ਜਾਏਗੀ? ਪੱਚੀ ਹੈ ਨਾ। ਸੋ ਮੈਂ ਸਿੱਧਾ ਇੱਥੇ ਲੈ ਲਿਆ ਤ੍ਰਿਭੁਜ ਈ ਐਫ ਸੀ ਵਿੱਚ ਵਰਗਾਂ ਦੀ ਗਿਣਤੀ ਬਰਾਬਰ ਆਇਤ ਬੀ ਈ ਐਫ ਸੀ ਵਿੱਚ ਵਰਗਾਂ ਦੀ ਗਿਣਤੀ ਦਾ ਅੱਧ। ਸੋ ਇਹ ਪੱਚੀ ਹੋ ਗਏ ਤੇ ਪੱਚੀ ਦਾ ਅੱਧ ਹੋ ਗਿਆ ਬਾਰਾਂ ਪੁਆਇੰਟ ਪੰਜ। ਸੋ ਕੁੱਲ ਵਰਗ ਕਿੰਨੇ ਹੋ ਗਏ? ਬੱਤੀ ਜਮਾ ਚੁਤਾਲੀ ਜਮਾ ਪੰਦਰਾਂ ਜਮਾ ਬਾਰਾਂ ਪੁਆਇੰਟ ਪੰਜ। ਸੋ ਕੁੱਲ ਵਰਗਾਂ ਦੀ ਗਿਣਤੀ ਬੱਤੀ ਜਮਾ ਚੁਤਾਲੀ ਜਮਾ ਪੰਦਰਾਂ ਜਮਾ ਬਾਰਾਂ ਪੁਆਇੰਟ ਪੰਜ, ਇੱਕ ਸੌ ਤਿੰਨ ਪੁਆਇੰਟ ਪੰਜ। ਇਹ ਵੀ ਬੱਚਿਓ ਜਵਾਬ ਉੱਦਾਂ ਹੀ ਆਇਆ ਜਿੱਦਾਂ ਜਵਾਬ ਸਾਡਾ ਪਹਿਲੇ ਵਿਧੀ ਨਾਲ ਆਇਆ ਸੀਗਾ। ਸੋ ਕੁੱਲ ਵਰਗਾਂ ਦੀ ਗਿਣਤੀ ਬਰਾਬਰ ਬੱਤੀ ਜਮਾ ਚੁਤਾਲੀ ਜਮਾ ਪੰਦਰਾਂ ਜਮਾ ਬਾਰਾਂ ਪੁਆਇੰਟ ਪੰਜ ਬਰਾਬਰ ਇੱਕ ਸੌ ਤਿੰਨ ਪੁਆਇੰਟ ਪੰਜ, ਜੇ ਜੋੜੋਗੇ ਤੇ ਠੀਕ ਹੈ। ਹੁਣ ਇੱਕ ਵਰਗ ਦਾ ਖੇਤਰਫਲ ਬਰਾਬਰ ਇੱਕ ਵਰਗ ਇਕਾਈ। ਸੋ ਇੱਕ ਸੌ ਤਿੰਨ ਪੁਆਇੰਟ ਪੰਜ ਵਰਗਾਂ ਦਾ ਖੇਤਰਫਲ ਬਰਾਬਰ ਇੱਕ ਗੁਣਾ, ਉਹ ਇੱਥੇ ਬੱਚਾ ਗਲਤ ਛਪ ਗਿਆ, ਇੱਕ ਸੌ ਤਿੰਨ, ਸੋ ਤਿੰਨ ਪੁਆਇੰਟ ਪੰਜ, ਠੀਕ ਹੈ। ਉਹ ਟਾਈਪਿੰਗ 'ਚ ਮਿਸਟੇਕ ਹੋ ਗਈ ਕਾਪੀ ਕਰਨ ਲੱਗੇ। ਸੋ ਇੱਕ ਗੁਣਾ ਇੱਕ ਸੌ ਤਿੰਨ ਪੁਆਇੰਟ ਪੰਜ ਬਰਾਬਰ ਇੱਕ ਸੌ ਤਿੰਨ ਪੁਆਇੰਟ ਪੰਜ ਵਰਗ ਇਕਾਈਆਂ। ਇਸ ਤਰ੍ਹਾਂ ਚਿੱਤਰ ਦਾ ਖੇਤਰਫਲ ਬਰਾਬਰ ਇੱਕ ਸੌ ਤਿੰਨ ਪੁਆਇੰਟ ਪੰਜ ਵਰਗ ਇਕਾਈਆਂ। ਸੋ ਬੱਚਿਓ ਇਹ ਤਰੀਕਾ ਜਿਹੜਾ ਹੈ, ਵਿਧੀ ਹੈਗੀ ਹੈ ਆਇਤ ਬਣਾ ਕੇ ਕਰਨ ਵਾਲੀ, ਦਾਣੇਦਾਰ ਲਾਈਨਾਂ ਪਾ ਕੇ ਪੂਰਾ ਕੰਪਲੀਟ ਕਰਕੇ ਉਸ ਚਿੱਤਰ ਨੂੰ ਪੂਰਾ ਕਰਕੇ, ਇਹ 'ਚ ਜ਼ਿਆਦਾ ਵਧੀਆ ਹੈ। ਇਹ 'ਚ ਗਿਣਨ ਵਿੱਚ ਕੰਮ ਸੌਖਾ ਹੋ ਜਾਂਦਾ ਹੈ ਤੇ ਗਿਣਨ ਵਿੱਚ ਗਲਤੀ ਦੀ ਸੰਭਾਵਨਾ ਘੱਟ ਜਾਂਦੀ ਹੈ। ਤੁਸੀਂ ਦੋਨੋਂ ਵਿਧੀਆਂ ਦੇ ਰਾਹੀਂ ਅਭਿਆਸ ਆਪਣਾ ਜ਼ਰੂਰ ਕਰੋ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਅਭਿਆਸ ਨੰਬਰ ਗਿਆਰਾਂ ਪੁਆਇੰਟ ਦੋ ਦਾ ਸਵਾਲ ਪਹਿਲਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।